ਧੱਕਾ ਕੀਤਾ ਜੀ ਇਹਨਾਂ ਨੇ, ਸ਼ਰੇਆਮ ਧੱਕਾ ਕੀਤਾ ਇਹਨੇ।
ਕੋਲ ਕੋਲ ਪਿੰਡ ਕਿੰਨੇ ਪੰਡਾ ਪਿੰਡ ਦੇ?
ਸੱਤ ਪੰਚ ਨੇ ਜੀ।
ਸੱਤਾਂ ਪੰਜਾਂ ਵਿੱਚੋਂ ਕਿੰਨੇ ਪੰਚਾਂ ਨੂੰ ਪਤਾ ਬੋਲੀ ਹੋਈ ਆ?
ਪਤਾ ਹੀ ਨਹੀਂ ਜੀ, ਸਾਡੇ ਮੇਰੇ ਚਾਰ ਪੰਚਾਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਜੀ।
ਚਾਰ ਪੰਚ ਨੇ ਲਿਖ ਕੇ ਡੀਡੀਪੀਓ ਸਾਹਿਬ ਨੂੰ ਦੇ ਕੇ ਆਏ ਹੋਏ ਨੇ ਵੀ ਅਸੀਂ ਸਰਪੰਚ ਨਾਲ ਸਹਿਮਤ ਨਹੀਂ, panchayat ਨਾਲ ਸਹਿਮਤ ਨਹੀਂ, ਬੀਡੀਓ ਸਾਹਿਬ ਨੂੰ ਦੇ ਕੇ ਆਏ ਹੋਏ ਨੇ।
ਨਹੀਂ, ਤੁਸੀਂ Panchayat ਮੈਂਬਰਾਂ ਨੂੰ ਨੋਟ ਕਰਾਇਆ ਜੀ ਵੀ ਬੋਲੀ ਅੱਜ?
ਹਾਂਜੀ, ਬਿਲਕੁਲ।
ਸਾਰੇ panchayat ਮੈਂਬਰ ਸੱਤਾਂ ਨੂੰ?
ਬਿਲਕੁਲ ਜੀ, ਇਹ ਤਾਂ ਲਿਖ ਕੇ ਦੇ ਕੇ ਜੀ, ਕਹਿੰਦੇ ਅਸੀਂ ਤਾਂ ਕੰਮ ਹੀ ਨਹੀਂ ਕਰਨਾ ਹੈਗਾ।
ਤੁਸੀਂ ਪਿੰਡ ਇਕੱਠ ਕਰ ਲਓ, ਪੁਰਾਣੇ ਸਰਪੰਚਾਂ ਨੂੰ ਪੁੱਛ ਲਓ, ਕਿਸੇ ਨੇ ਲੌਸਮੈਂਟ ਨਹੀਂ ਕਰਾਈ ਜੀ। ਚੌਕੀਦਾਰ ਦੇ ਕਿਸੇ ਸਾਈਨ ਦਿਖਾ ਦੇਣ ਮੈਨੂੰ ਵੀ ਸਾਈਨ ਹੋਏ ਆਹ ਦਿਖਾ ਦੇਣ ਮੈਨੂੰ, ਹੱਥ ਖੜਾ ਸਰਪੰਚ ਸਾਹਿਬ। ਕੋਈ ਲੌਸਮੈਂਟ ਹੀ ਨਹੀਂ ਹੋਈ ਜੀ।
ਨਹੀਂ, ਇਹ ਤਾਂ ਹੁਣ ਇਹਨਾਂ ਨੇ ਕਰਾਉਣੀ, ਮੈਂ ਥੋੜ੍ਹਾ ਕਰਾਉਣੀ ਜਾ ਕੇ ਯਾਰ।
ਕਿੰਨੇ ਪਰਸੈਂਟ ਦੇ ਬਾਬੂ ਦੀ ਬੋਲੀ ਜੀ?
ਦੱਸੋ ਕਿੰਨੇ ਚ ਟੁੱਟੀ ਆ ਬੋਲੀ?
ਜਿੰਨੀ ਵੱਧ ਕੀਤਾ ਅਗਲੇ ਸਾਲ ਨਾਲੋਂ।
ਨਹੀਂ ਨਹੀਂ, 10%, 5%, 20%?
ਦੱਸੋ ਕਿੰਨੇ ਚ ਟੁੱਟੀ ਆ?
10 10 10 10% ਕੀਤੀ ਆ।
10।
20% ਤਾਂ ਗਵਰਨਮੈਂਟ ਕਹਿੰਦੀ ਆ ਜੀ।
ਤੇ ਤੀਜੀ ਉਹ ਦੋ ਵਾਰ ਕੈਂਸਲ ਹੋ ਚੁੱਕੀ ਹੈ।
ਹਾਂਜੀ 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 ਹਾਂਜੀ, ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਅਸੀਂ ਬਕਾਇਦਾ ਜੋ ਸਰਕਾਰ ਦੀ ਹਦਾਇਤਾਂ ਉਹਦੇ ਨਾਲ ਕੰਮ।
ਪਹਿਲਾਂ ਦੋ ਬੋਲੀ ਦਾ ਕੈਂਸਲ ਦਾ ਪਤਾ ਤੁਹਾਨੂੰ?
ਬਿਲਕੁਲ ਨਹੀਂ ਜੀ ਪਤਾ।
17 ਏਕੜ ਪੰਚਾਇਤੀ ਜ਼ਮੀਨ ਦੀ ਬੋਲੀ ਦੇ ਵਿੱਚ ਪਿੰਡ ਦੇ ਲੋਕਾਂ ਨੇ ਘਪਲੇਬਾਜ਼ੀ ਦੇ ਇਲਜ਼ਾਮ ਲਗਾਏ ਨੇ ਤੇ ਇਸ ਨੂੰ ਲੈ ਕੇ panchayat ਦਫ਼ਤਰ ਦੇ ਵਿੱਚ ਮਾਹੌਲ ਗਰਮਾ ਗਿਆ, ਜਿੱਥੇ ਕਿ ਪਿੰਡ ਦਾ ਸਰਪੰਚ ਤੇ panchayat ਸਕੱਤਰ ਸਮੇਤ ਕਾਸ਼ਤਕਾਰ ਤੇ 4 panchayat ਮੈਂਬਰ ਆਹਮੋ ਸਾਹਮਣੇ ਦਿਖਾਈ ਦਿੱਤੇ। ਪੰਚਾਇਤੀ ਜ਼ਮੀਨ ਨੂੰ ਠੇਕੇ ਤੇ ਲੈ ਕੇ ਵਾਹੀ ਕਰਨ ਵਾਲੇ ਕਿਸਾਨ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਇਸ ਵਾਰ ਪਿੰਡ ਦੀ ਪੰਚਾਇਤੀ ਜ਼ਮੀਨ ਦੀ ਬੋਲੀ ਬਾਰੇ ਉਸ ਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਤੇ ਉਸ ਨੇ panchayat ਸਕੱਤਰ ਤੇ ਇਲਜ਼ਾਮ ਲਗਾਇਆ ਹੈ ਕਿ ਬੋਲੀ ਦੇ ਵਿੱਚ ਮਿਲੀ ਭੁਗਤ ਕਰਕੇ ਵੱਡੀ ਘਪਲੇਬਾਜ਼ੀ ਕੀਤੀ ਗਈ ਹੈ।
ਸਾਡੇ ਪੰਚਾਇਤੀ ਜ਼ਮੀਨ ਮੈਂ ਵਾਹ ਰਿਹਾ ਜੀ, ਪਿਛਲੇ ਸਾਲ ਠੇਕੇ ਤੇ ਲੱਤੀ ਸੀਗੀ ਜੀ। ਇਸ ਵਾਰ ਅਸੀਂ ਬੋਲੀ ਕਰਾਉਣ ਦੀ ਤਰੀਕਾ ਰੱਖਿਆ, ਪੁੱਛਦੇ ਸੀਗੇ secretary ਸਾਹਿਬ ਨੂੰ ਵਾਰ-ਵਾਰ ਫੋਨ ਕਰਕੇ, ਪਰ secretary ਸਾਹਿਬ ਸਾਨੂੰ ਕਹਿੰਦੇ ਵੀ ਅੱਜ ਕਰਾਊਂ, ਕੱਲ੍ਹ ਕਰਾਊਂਗਾ ਜੀ। ਵੀ ਕੱਲ੍ਹ 16/6 ਨੂੰ ਜੀ secretary ਸਾਹਿਬ ਨੇ ਪਤਾ ਨਹੀਂ ਕਿੱਥੇ ਬੋਲੀ ਕਰਾਈ ਆ, ਕਿੱਥੇ ਨਹੀਂ ਕਰਾਈ, ਸਾਨੂੰ ਪਤਾ ਲੱਗਿਆ ਸ਼ਾਮੀ। ਜਦੋਂ ਅੱਜ ਅਸੀਂ ਵੀਡੀਓ ਦਫ਼ਤਰ ਆਏ ਜੀ, ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਉਹ ਕਹਿੰਦੇ ਵੀ ਹੋ ਗਈ ਕੱਲ੍ਹ ਬੋਲੀ ਜੀ। ਬੋਲੀ ਸਰਪੰਚ ਸਾਹਿਬ ਮਨਦੀਪ ਨੇ ਆਪਣੇ ਘਰੇ ਕਰਾ ਲਈ, ਆਪਣੇ ਚੇਤੇ ਚਾਚੇ ਦੇ ਨਾਂ 'ਤੇ ਪਰਚੀ ਕਟਾ ਕੇ ਜ਼ਮੀਨ ਉਹਨੇ ਆਪ ਖੁਦ ਵਾਹੁਣੀ ਆ ਜੀ, ਅਤੇ 5% ਨੂੰ ਜੀ। ਹਾਲਾਂਕਿ ਮੈਂ 25-30% ਨੂੰ ਵਾਧਾ ਕਰਕੇ, ਗੌਰਮੈਂਟ ਨੇ ਕਿਹਾ ਸੀ 20%, ਮੈਂ 25-30% ਵਾਧਾ ਕਰਕੇ ਬੋਲੀ ਜ਼ਮੀਨ ਨੂੰ ਲੈਣ ਨੂੰ ਤਿਆਰ ਹਾਂ ਜੀ। ਮੈਂ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ ਵੀ, ਡੀਡੀਪੀਓ ਸਾਹਿਬ ਨੂੰ ਵੀ, ਡਾਇਰੈਕਟਰ ਸਾਹਿਬ ਨੂੰ ਵੀ, ਵੀ ਇਹ ਬੋਲੀ ਕੈਂਸਲ ਕਰਕੇ ਦੁਬਾਰਾ ਕਰਾਈ ਜਾਵੇ ਜੀ। ਮੈਂ ਜ਼ਮੀਨ 25-30% ਲੈਣ 'ਤੇ ਵੱਧ ਲੈਣ 'ਤੇ ਤਿਆਰ ਹਾਂ।
ਦੂਜੇ ਪਾਸੇ ਪਿੰਡ ਦੇ panchayat ਮੈਂਬਰ ਵੀ panchayat ਸਕੱਤਰ ਤੇ ਸਰਪੰਚ ਦੇ ਉਲਟ ਵਿਖਾਈ ਦਿੱਤੇ ਤੇ ਉਹਨਾਂ ਕਿਹਾ ਕਿ ਉਹਨਾਂ ਨੂੰ ਬੋਲੀ ਬਾਰੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਤੇ ਇੱਥੋਂ ਤੱਕ ਕਿ ਪਿੰਡ ਦੇ ਗੁਰੂ ਘਰ ਦੇ ਵਿੱਚ ਵੀ ਅਨਾਉਂਸਮੈਂਟ ਨਹੀਂ ਕਰਵਾਈ ਗਈ।
ਜਿਹੜੀ panchayat ਦੀ ਬੋਲੀ ਹੋਈ ਆ ਕੱਲ, ਉਹਦੇ ਬਾਰੇ ਤੁਹਾਨੂੰ ਨੌਲੇਜ ਸੀਗੀ ਵਿੱਚ?
ਹਾਂਜੀ, ਬਿਲਕੁਲ ਹੀ ਨੌਲੇਜ ਨਹੀਂ ਸਾਨੂੰ।
ਤੁਹਾਨੂੰ ਦੱਸਿਆ ਨਹੀਂ ਜੀ?
ਸਾਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈਗੀ, ਨਾ ਸਾਨੂੰ ਕਿਸੇ ਦਾ ਫੋਨ ਕਾਲ ਆਇਆ, ਨਾ ਪਿੰਡ 'ਚ ਅਲੌਸਮੈਂਟ ਹੋਈ ਆ।
ਹਾਂਜੀ, ਅੱਛਾ ਜੀ। ਦੋ ਵਾਰ ਪਹਿਲਾਂ ਰਿਜੈਕਟ ਹੋਈ ਹੈ, ਤੁਹਾਨੂੰ ਪਤਾ ਬੋਲੀ
ਹਾਂ, ਸਾਨੂੰ ਬਿਲਕੁਲ ਉਹਦੇ ਬਾਰੇ ਵੀ ਸਾਨੂੰ ਨਹੀਂ ਪਤਾ। ਜਿਹੜੀ ਪਹਿਲਾਂ ਰਿਜੈਕਟ, ਉਹਦੇ ਬਾਰੇ ਵੀ ਸਾਨੂੰ ਨਹੀਂ ਪਤਾ।
ਉਹਦੇ ਬਾਰੇ ਤੁਹਾਨੂੰ?
ਇਹਨਾਂ ਨੇ ਆਪੇ ਅਲੌਸਮੈਂਟ ਕਰਾ ਕੇ, ਅਲੌਸਮੈਂਟ ਕਰਾ ਜ਼ਰੂਰ ਕਰਾਤੀ, ਮੁੜ ਕੇ secretary ਸਾਹਿਬ ਉੱਥੇ ਪਿੰਡ ਜਾਂਦੇ ਨਹੀਂ ਸੀ, ਬੋਲੀ ਕੈਂਸਲ।
ਹੂੰ
ਸਾਨੂੰ ਨਹੀਂ ਪਤਾ ਇਹ ਚੀਜ਼ ਬਾਰੇ, ਨਾ ਜਾਂ ਹੁਣ ਪਤਾ।
ਅੱਛਾ, ਤੁਸੀਂ ਫਿਰ
ਕੱਲ੍ਹ ਬੋਲੀ ਹੋਈ, ਸਾਨੂੰ ਤਾਂ ਅੱਜ ਸਵੇਰੇ ਪਤਾ ਲੱਗਿਆ ਵੀ
ਨਹੀਂ, ਉਹਨਾਂ ਨੇ ਕਿਹਾ ਵੀ ਤੁਸੀਂ ਕਿਹਾ ਸੀ panchayat ਮੈਂਬਰ ਨੇ ਕੰਮ ਨਹੀਂ ਕਰਨਾ ਹੈਗਾ ਇਹ।
ਨਹੀਂ ਕੰਮ ਬਾਰੇ ਨਹੀਂ ਹੈਗੀ ਇਹ ਗੱਲ। ਸਾਰੇ ਜਤਾਈ ਆ, ਮੀਡੀਆ ਮੈਡਮ ਦੇ ਵੀ, ਡੀਡੀਪੀਓ ਮੈਡਮ ਦੇ ਵੀ, ਭਾਈ ਅਸੀਂ ਸਰਪੰਚ ਨਾਲ ਸਹਿਮਤ ਨਹੀਂ ਹੈਗੇ, ਬਸ।
ਹੂੰ
ਹੋਰ ਸਾਨੂੰ ਵੀ ਕੰਮ ਬਾਰੇ ਕੋਈ ਖਿਆਲ ਨਹੀਂ। ਹੁਣ ਸਾਡੇ ਪਿੰਡ ਬੀਹੀ ਬਣੀ ਆ, ਰੋਕਣੀ ਦੀ ਰੋਕ ਸਕਦੇ ਸੀ, ਅਸੀਂ ਨਹੀਂ ਰੋਕੀ।
ਸਰਪੰਚ ਨਾਲ ਗਲਤ ਸ਼ਬਦ ਬੋਲਦਾ।
ਹਾਲਾਂਕਿ ਜਿਹੜੀ ਨਰੇਗਾ ਦੀ ਬੀਹੀ ਬਣੀ ਆ, ਉਹਦੇ ਸਾਰੇ secretary ਸਾਹਿਬ ਦੇ ਸਾਰੀ 2 ਨੰਬਰ 'ਤੇ ਕੰਮ ਕਰਿਆ ਇਹਨਾਂ ਨੇ, ਸਿੱਧੀ ਗੱਲ ਹੈ ਜੀ। ਪਲਾਂਟੇਸ਼ਨ ਦਾ ਮਸਟਰੋਲ ਆਉਂਦਾ ਸੀ, ਮੈਂਬਰ ਲੱਗਦੀ ਸੀ ਵੀਹ ਦੇ ਵਿੱਚ।
ਅੱਛਾ, ਉਹ 'ਚ ਵੀ ਘਪਲੇਬਾਜ਼ੀ ਹੋਈ ਹੈ ਤੁਹਾਡੇ?
ਹਾਂਜੀ, ਉਹ ਜੀ ਘਪਲਾ ਹੋਇਆ।
ਸਾਨੂੰ ਇਸ ਵਾਰ ਬੋਲੀ ਬਾਰੇ ਕੁਝ ਨਹੀਂ ਪਤਾ ਜੀ, ਨਾ ਸਾਨੂੰ ਕੋਈ ਸੁਨੇਹਾ ਲੱਗਿਆ ਇਹਨਾਂ ਦਾ। ਹਾਂਜੀ, ਪਹਿਲਾਂ ਵੀ ਹੋਈ ਆ ਇਹਨਾਂ ਦੀ ਬੋਲੀ ਦਾ, ਸਾਨੂੰ ਉਹਦਾ ਵੀ ਕੋਈ ਮੈਸੇਜ ਨਹੀਂ ਸੀਗਾ।
ਤੁਹਾਨੂੰ ਕੀ ਲੱਗਦਾ ਵੀ ਬੋਲੀ 'ਚ ਘਪਲੇਬਾਜ਼ੀ ਹੋਈ ਹੈ ਕੋਈ?
ਘਪਲੇਬਾਜ਼ੀ ਹੋਈ, ਘਰ ਬਹਿ ਕੇ ਸਰਪੰਚ ਨੇ ਆਪਣੇ ਘਰ ਬਹਿ ਕੇ ਬੋਲੀ ਕਰਵਾਈ ਆ, ਕੋਈ ਗੁਰਦੁਆਰੇ ਬੋਲੀ ਕੋਈ ਨਹੀਂ।
ਤੁਸੀਂ ਕੀ ਮੰਗ ਕਰਦੇ ਹੋ ਸਾਰੇ ਜੀ?
ਇਹ ਦੁਬਾਰਾ ਬੋਲੀ ਹੋਵੇ ਗੁਰਦੁਆਰੇ,
ਠੀਕ ਹੈ।
ਉਹ ਕੈਂਸਲ ਕੀਤੀ ਹੈ।
ਕੈਂਸਲ, ਇਹ ਬੋਲੀ ਕੈਂਸਲ ਕਰੀ।
ਕਿੰਨੇ ਏਕੜ ਜ਼ਮੀਨ ਹੈ ਪਿੰਡ ਦੀ panchayat ਦੀ?
16 17 ਏਕੜ ਹੈ ਜੀ ਸਾਰੀ,
ਇਹ ਆਪਣੇ 17 ਏਕੜ ਹੈ।
17 ਏਕੜ ਜ਼ਮੀਨ ਹੈ ਜੀ। ਇਹ ਤਾਂ ਕਹਿੰਦੇ 5% ਦੋ ਵਾਰ ਬੋਲੀ ਕੈਂਸਲ ਹੋਈ ਹੈ, ਤੀਜੀ ਵਾਰ ਕਰਾਈ ਅਸੀਂ।
16 17।
ਇਹ ਸਾਨੂੰ ਨਹੀਂ ਨਾ ਪਤਾ ਜੀ।
ਮਾਮਲਾ machiwara ਦੇ ਪਿੰਡ barma ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪਿੰਡ ਦੇ ਸਰਪੰਚ ਨੇ ਇਹਨਾਂ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਹੈ ਤੇ ਕਿਹਾ ਹੈ ਕਿ ਪਿੰਡ ਦੇ 4 panchayat ਮੈਂਬਰ ਉਸ ਦੇ ਵਿਰੋਧੀ ਧਿਰ ਨਾਲ ਸੰਬੰਧ ਰੱਖਦੇ ਨੇ ਤੇ ਵਿਕਾਸ ਦੇ ਕੰਮਾਂ ਦੇ ਵਿੱਚ ਵੀ ਰੁਕਾਵਟ ਪਾਉਂਦੇ ਰਹਿੰਦੇ ਨੇ ਤੇ ਉਹਨਾਂ ਕਿਹਾ ਹੈ ਕਿ ਜਦੋਂ ਵੀ panchayat ਦੀ ਕੋਈ ਮੀਟਿੰਗ ਬੁਲਾਈ ਜਾਂਦੀ ਹੈ ਤਾਂ ਇਹ ਸ਼ਾਮਲ ਨਹੀਂ ਹੁੰਦੇ।
ਦੇਖੋ ਜੀ, ਇਹ ਸ਼ਰਾਰਤੀ ਬੰਦੇ ਨੇ ਜੀ, ਇਹ ਸਾਡੇ ਪਿੰਡ ਦਾ ਪਹਿਲਾਂ ਵੀ ਬੜਾ ਨੁਕਸਾਨ ਕਰਾ ਚੁੱਕੇ ਨੇ।
ਜੀ।
ਸਾਨੂੰ ਜਿੱਦਾਂ ਦੀ panchayat ਨੇ ਸਹੁੰ ਚੁੱਕੀ ਆ, ਉਸ ਦਿਨ ਤੋਂ ਇਹ ਕਲੇਸ਼ ਪਾਉਂਦੇ ਆ ਰਹੇ ਨੇ। ਇਹ ਬਕਾਇਦਾ BDO ਸਾਹਿਬ ਕੋਲ ਵੀ ਲਿਖ ਕੇ ਦੇ ਕੇ ਗਏ ਨੇ ਵੀ ਅਸੀਂ ਸਰਪੰਚ ਨਾਲ ਸਹਿਮਤ ਨਹੀਂ ਹੈਗੇ, ਅਸੀਂ ਕਿਸੇ ਕੰਮ 'ਚ ਸਾਈਨ ਨਹੀਂ ਕਰਨੇ। DDPO ਸਾਹਿਬ ਕੋਲ ਵੀ ਦੇ ਕੇ ਆਏ ਨੇ। ਸਾਡੀਆਂ ਮੀਟਿੰਗਾਂ ਦੇ ਵਿੱਚ ਵੀ ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਕਿਸੇ ਤੁਹਾਡੇ ਵਿਕਾਸ ਕਾਰਜ ਨਾਲ, ਕਿਸੇ ਕੰਮ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਜੀ।
ਦੇਖੋ ਜੀ, ਜਿਹੜੀ ਇਹ ਬੋਲੀ ਦੀ ਗੱਲ ਕਰਦੇ ਨੇ panchayat ਵਾਲੀ ਜ਼ਮੀਨ ਦੀ, ਉਹ ਸਹੀ ਜੋ ਗੌਰਮੈਂਟ ਦੀਆਂ ਹਦਾਇਤਾਂ ਨੇ ਉਹਦੇ ਅਕੋਰਡਿੰਗ ਹੋਈ ਆ, ਕੋਈ ਉਹਦੇ ਵਿੱਚ ਫਰਕ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਕਹਿੰਦੇ ਸਾਡੇ ਪੰਚਾਂ ਨੂੰ ਦੱਸਿਆ ਨਹੀਂ ਹੈਗਾ। ਆਹ ਦੇਖੋ ਜੀ, ਇਹਨਾਂ ਨੂੰ ਮੈਂ ਪਹਿਲਾ ਨੋਟਿਸ ਕੱਢਿਆ ਸੀਗਾ ਏਜੰਡਾ ਜੀ 21/4/2025 ਨੂੰ ਵੀ ਆਪਾਂ ਸ਼ਾਮਲਾਟ ਜ਼ਮੀਨ ਦੀ ਬੋਲੀ ਕਰਾਉਣੀ ਆ।
ਹੂੰ ਹੂੰ
ਇਹਨਾਂ ਨੇ ਏਜੰਡਾ ਲੈਣ ਤੋਂ ਵੀ ਇਨਕਾਰ ਕਰਤਾ ਜੀ। ਆਹ ਸਾਡੇ ਚੌਕੀਦਾਰ ਸਾਹਿਬ ਦੀ ਰਿਪੋਰਟ ਆ, ਇਹਨਾਂ ਨੇ ਏਜੰਡਾ ਵੀ ਨਹੀਂ ਲਿਆ।
ਹੂੰ
ਫਿਰ ਅਸੀਂ ਦੂਸਰਾ ਏਜੰਡਾ ਕੱਢਿਆ ਜੀ 25/4/25 ਨੂੰ ਜੀ। ਉਹਦੇ ਵਿੱਚ ਫਿਰ ਇਹਨਾਂ ਨੇ ਉਹੀ ਅਸੀਂ ਵਿਕਾਸ ਕਾਰਜਾਂ ਸੰਬੰਧੀ, MP ਤੋਂ ਗ੍ਰਾਂਟ ਲੈਣ ਸੰਬੰਧੀ, ਸ਼ਮਸ਼ਾਨ ਘਾਟ ਦਾ ਕੰਮ ਸ਼ੁਰੂ ਕਰਾਉਣ ਸੰਬੰਧੀ, barma ਦਾ ਕੰਮ ਸ਼ੁਰੂ ਕਰਾਉਣ ਸੰਬੰਧੀ, ਸ਼ਾਮਲਾਟ ਜ਼ਮੀਨ ਦੀ ਬੋਲੀ ਕਰਾਉਣ ਸੰਬੰਧੀ ਜੀ ਇਹ ਨੋਟਿਸ ਬਕਾਇਦਾ ਕੱਢੇ ਨੇ ਇਹਨਾਂ ਨੂੰ, ਪਰ ਇਹਨਾਂ ਨੇ ਏਜੰਡਾ ਲੈਣ ਤੋਂ ਜਵਾਬ ਕਰਤਾ, ਨਾ ਇਹ ਉੱਥੇ ਹਾਜ਼ਰ ਹੋਏ ਨੇ।
ਜੀ।
ਹੁਣ ਤੁਸੀਂ ਦੱਸੋ ਜੀ, ਇਹ ਕਹਿੰਦੇ ਸਾਡੇ ਪੰਚਾਂ ਨੂੰ ਦੱਸਿਆ ਨਹੀਂ ਹੈਗਾ, ਮੈਂ ਕੀ ਨਹੀਂ ਦੱਸਿਆ। ਉਦੋਂ ਬਾਅਦ BDPO ਸਾਹਿਬ ਨੇ ਆਪਦਾ ਨੋਟਿਸ ਕੱਢਿਆ, ਉੱਥੇ ਵੀ ਇਹ ਗੈਰ ਹਾਜ਼ਰ ਰਹੇ ਨੇ।
ਨਹੀਂ, ਉਹ ਕਹਿੰਦੇ ਜੀ 5% ਤੇ ਬੋਲੀ ਹੋਈ ਹੈ, ਦੋ ਵਾਰ ਕੈਂਸਲ ਹੋਈ ਹੈ ਪਹਿਲਾਂ। ਉਹ ਕਹਿੰਦੇ ਸਾਨੂੰ ਨੌਲੇਜ ਨਹੀਂ ਹੈ ਜੀ।
ਹਾਂਜੀ, ਬਿਲਕੁਲ ਹੋਈ ਆ ਜੀ, ਦੋ ਵਾਰ ਕੋਈ ਲੈਣੇ ਵਾਲਾ ਨਹੀਂ ਸੀਗਾ ਜੀ ਬੋਲੀ।
ਉਹ ਬੰਦਾ ਕਹਿੰਦਾ ਜੀ ਮੈਂ 25-30% ਬਾਬਤ ਤੇ ਲੈਣ ਨੂੰ ਤਿਆਰ ਹਾਂ ਜੀ।
ਦੇਖੋ ਜੀ, ਫਿਰ ਲੈਂਦਾ ਜੀ, ਅਸੀਂ ਤਾਂ ਬੋਲੀ ਓਪਨ ਕਰਾਈ ਆ, ਬਕਾਇਦਾ ਵੀਡੀਓ ਬਣੀ ਆ, ਗੁਰਦੁਆਰਾ ਸਾਹਿਬ ਦੇ ਬਾਹਰ ਜਿੱਥੇ ਅੱਗੇ ਬੋਲੀ ਹੁੰਦੀ ਆ ਉੱਥੇ ਬੋਲੀ ਹੋਈ ਆ ਜੀ।
ਜਾਣੀ ਉਹਨਾਂ ਵੱਲੋਂ ਲਾਏ ਗਏ ਦੋਸ਼ ਜਿਹੜੇ ਗਲਤ ਸਾਰੇ।
ਬਿਲਕੁਲ ਜੀ, ਬਿਲਕੁਲ।
ਤੇ ਹੁਣ ਇਸ ਮਾਮਲੇ ਬਾਰੇ panchayat ਸਕੱਤਰ ਦਾ ਕੀ ਕਹਿਣਾ ਹੈ, ਆਓ ਤੁਸੀਂ ਖੁਦ ਹੀ ਸੁਣ ਲਓ।
ਉੱਥੇ
ਧੱਕਾ ਕੀਤਾ ਜੀ ਇਹਨਾਂ ਨੇ, ਸ਼ਰੇਆਮ ਧੱਕਾ ਕੀਤਾ ਇਹਨੇ,
ਪ੍ਰੋਪਰ ਵੀਡੀਓ ਬਣੀ ਆ, ਵੀਡੀਓ ਬਣ ਕੇ ਗੁਰਦੁਆਰਾ ਸਾਹਿਬ ਬੋਲੀ ਹੋਈ ਆ।
ਕੋਈ ਨਹੀਂ ਧੱਕਾ ਹੋਇਆ ਜੀ।
ਇਹ ਜਿਹੜੀ ਇਹਨਾਂ ਨੇ ਕੰਪਲੇਂਟ ਦੇਣੀ ਆ ਦੇਣ, ਅਸੀਂ ਪ੍ਰੂਫ ਦਿੰਦੇ ਆ, ਅਸੀਂ ਪ੍ਰੂਫ ਦਿੰਦੇ ਆ।
ਮੈਂ ਜ਼ਮੀਨ ਮੈਂ ਵਾਹੁੰਦਾ, ਮੈਂ 20% ਤੇ ਇਹਨੇ ਮੈਨੂੰ ਦੇਣ ਨੂੰ ਤਿਆਰ ਸੀ। ਮੈਂ ਕਿਹਾ 20% ਬੋਲੀ ਪਾ ਕੇ ਦਿੰਦਾ, ਉਦੋਂ ਉੱਤੇ ਬੋਲੀ ਦੇਣ ਨੂੰ ਵੀ ਤਿਆਰ ਹਾਂ ਜੀ। ਮੈਂ ਜ਼ਮੀਨ ਮੈਂ ਖੁਦ ਵਾਹ ਰਿਹਾ।
ਹੂੰ
ਇਹ ਮਿਲੀ ਭੁਗਤ ਹੋਈ ਆ। ਕੁਲਦੀਪ ਸਿੰਘ secretary ਨੂੰ ਮੈਂ
ਕਿੰਨੇ ਪੰਚ ਹੈ ਤੁਹਾਡੇ ਉੱਥੇ?
ਕਿੰਨੇ ਪੰਚ ਆ ਉੱਥੇ?
ਪੰਜ ਨੇ ਕੋਈ ਹੁਣ ਇੱਕ ਦੋ ਹੋਣਗੇ ਜੀ, ਸੱਤ ਪੰਚ ਨੇ ਜੀ।
ਨਹੀਂ ਨਹੀਂ, ਤੁਹਾਡੇ ਕੋਲ ਕਿੰਨੇ ਕੁੱਲ ਪਿੰਡ ਕਿੰਨੇ ਪੰਡ ਆ ਪਿੰਡ ਦੇ? ਸੱਤਾਂ ਪੰਜਾਂ ਵਿੱਚੋਂ ਕਿੰਨੇ ਪੰਚਾਂ ਨੂੰ ਪਤਾ ਬੋਲੀ ਹੋਈ ਆ?
ਪਤਾ ਹੀ ਨਹੀਂ ਜੀ ਸਾਡੇ ਮੇਰੇ ਚਾਰ ਪੰਚਾਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਜੀ, ਜਿਹੜੇ ਚਾਰ ਚਾਰ ਪੰਚ ਖੜੇ ਆ ਜੀ।
panchayat ਮੈਂਬਰਾਂ ਨੂੰ, ਚਾਰ ਚਾਰ panchayat ਮੈਂਬਰਾਂ ਨੂੰ ਪਤਾ ਨਹੀਂ ਬੋਲੀ ਹੋਈ ਆ? ਤੇ ਪਿੰਡ ਦੇ ਰਹਿੰਦੇ ਕਿ ਬਾਹਰ ਰਹਿੰਦੇ ਕਿਤੇ?
ਨਹੀਂ, ਬਿਲਕੁਲ ਨਹੀਂ ਜੀ। ਹਾਂਜੀ, ਪਿੰਡ ਦੇ ਜੀ, ਵਾੜਾ ਬਿਲਕੁਲ ਵੀ ਨਹੀਂ ਪਤਾ ਜੀ। ਧੱਕਾ ਕੀਤਾ ਕਦੀ secretary ਨੇ ਧੱਕਾ ਕੀਤਾ,
ਹੈਲੋ।
ਬਾਈ ਜੀ, ਪੰਜ ਜਿਹੜੇ ਚਾਰ ਪੰਚ ਨੇ ਲਿਖ ਕੇ ਡੀਡੀਪੀਓ ਸਾਹਿਬ ਨੂੰ ਦੇ ਕੇ ਆਏ ਹੋਏ ਨੇ ਵੀ ਅਸੀਂ ਸਰਪੰਚ ਨਾਲ ਸਹਿਮਤ ਨਹੀਂ, panchayat ਨਾਲ ਸਹਿਮਤ ਨਹੀਂ, ਬੀਡੀਓ ਸਾਹਿਬ ਨੂੰ ਦੇ ਕੇ
ਹਾਂ,
ਨਹੀਂ,
ਆਏ
ਉਹ ਆਪਣੀ ਕਾਪੀ ਤੇ ਐਂਟਰੀ
ਤੁਸੀਂ
ਹੋਏ ਨੇ ਜੀ।
ਆਈ ਨਹੀਂ ਯਾਰ।
panchayat ਮੈਂਬਰਾਂ ਨੂੰ ਨੋਟ ਕਰਾਇਆ ਜੀ ਵੀ ਬੋਲੀ ਅੱਜ?
ਹਾਂਜੀ ਬਿਲਕੁਲ
ਸਾਰੇ panchayat ਮੈਂਬਰ ਸੱਤਾਂ ਨੂੰ
ਹੈਂ?
ਬਿਲਕੁਲ ਜੀ, ਇਹ ਤਾਂ ਲਿਖ ਕੇ ਦੇ ਕੇ ਜੀ ਕਹਿੰਦੇ ਅਸੀਂ ਤਾਂ ਕੰਮ ਹੀ ਨਹੀਂ ਕਰਨਾ ਹੈਗਾ।
ਇਹ ਲਿਖਿਆ ਹੈਗਾ ਤੁਹਾਡੇ ਕੋਲ ਕੰਮ ਲਿਖਿਆ
ਕਿਹੜੀ ਤਰੀਕ ਦਾ?
ਬਿਲਕੁਲ ਆ ਜੀ, ਬਿਲਕੁਲ
ਵੀ ਇਹਨੇ ਕੀ ਕਹਿਣਾ ਸੀ, panchayat ਵਿੱਚੋਂ ਕੰਮ ਹੀ ਨਹੀਂ ਕਰਨਾ?
ਨਾ ਜੀ, ਆਹ ਰਿਟਰਨ ਦੇ ਵਿੱਚ ਪਿਆ ਸਭ ਕੁਝ ਤੁਹਾਨੂੰ ਦੇ ਦੇਣਾ ਜੀ। ਕੋਈ ਐਂ ਥੋੜ੍ਹਾ ਵੀ ਕੋਈ ਖਾਨਾ ਪੂਰਤੀ ਆ।
ਕੋਈ ਖਾਦਾ, ਸਭ ਧੱਕਾ ਹੋਇਆ ਜੀ ਇਹ।
ਹਾਂ, ਉਹ ਹੈ ਨਹੀਂ ਯਾਰ।
ਅਸੀਂ 20% ਬੋਲੀ ਜੋ ਸਰਕਾਰ ਨੇ ਕਿਹਾ ਸੀ, ਉੱਤੇ ਵੀ ਬੋਲੀ ਦੇਣ ਨੂੰ ਤਿਆਰ ਆ ਜੀ।
ਬੋਲੀ ਹੋਈ ਕਿੱਥੇ ਸਰਪੰਚ ਸਾਹਿਬ ਪਿੰਡ ਦੇ ਵਿੱਚ?
ਕਿਹੜੀ ਕਿਹੜੀ ਤਰੀਕ ਨੂੰ ਆਈ ਆ?
ਗੁਰਦੁਆਰਾ ਸਾਹਿਬ ਮੂਹਰੇ ਜੀ, ਜਿੱਥੇ ਆਮ ਹੁੰਦੀ ਆ, ਅੱਗੇ ਹੁੰਦੀ ਆ, ਪਹਿਲਾਂ ਹੁੰਦੀ ਹੈ।
ਬਿਲਕੁਲ ਨਹੀਂ ਜੀ ਹੋਈ ਉੱਥੇ,
ਗੁਰਦੁਆਰਾ ਸਾਹਿਬ 'ਚ ਹੋਈ ਆ?
ਹਾਂਜੀ
ਉੱਥੇ ਬਿਲਕੁਲ ਨਹੀਂ ਹੋਈ,
ਗੁਰਦੁਆਰਾ ਸਾਹਿਬ 'ਚ।
ਬਿਲਕੁਲ।
ਨਹੀਂ ਹੋਈ ਜੀ।
ਗੁਰਦੁਆਰਾ ਸਾਹਿਬ ਤੋਂ ਬਾਹਰ ਜੀ ਸਾਡੇ ਇੱਕ ਸੱਥ ਬਣੀ ਹੋਈ ਆ, ਚੌਂਤਰਾ ਜਿਹਾ ਬਣਿਆ ਹੋਇਆ ਜੀ, ਉੱਥੇ ਚੇਅਰਾਂ ਸਿਟਿੰਗ ਲੱਗੀ ਹੋਈ ਆ, ਸਾਰਾ ਕੁਝ ਵੀਡੀਓ ਹੈਗੀ ਆ, ਬਕਾਇਦਾ ਸਾਰੀ ਹੋਈ ਆ, ਤੁਹਾਨੂੰ ਦਿਖਾ ਦਿੰਦੇ ਆ ਜੀ।
ਵੀਡੀਓ ਦਿਖਾ ਲਓ ਜੀ।
ਯਾਰ ਮੈਂ ਤਾਂ ਐਂਟਰੀ ਕਰਾਈ ਆ 13/6 ਤੱਕ ਨੂੰ ਐਂਟਰੀ ਹੋ ਗਈ, ਉਹ ਤਾਂ ਕੋਈ ਵੀ ਨਹੀਂ ਐਂਟਰੀ ਆਈ ਯਾਰ।
20% ਸਰਕਾਰ ਨੇ ਕਹੀ ਆ, ਇਹਨਾਂ ਨੂੰ ਪੁੱਛੋ ਜੀ ਕੀ ਰੇਟ ਚੜੀ ਆ ਬੋਲੀ।
ਹਾਂ,
ਮੈਂ 20% ਕਹਿਆ ਸਰਕਾਰ ਨੇ, ਮੈਂ 30% ਬੋਲੀ ਦੇ ਕੇ ਦੇਣ ਨੂੰ ਤਿਆਰ ਖੜਾ।
ਉਹ ਯਾਰ ਕਾਹਨੂੰ ਆਈ ਆ ਉਹ?
ਮੈਂ ਜ਼ਮੀਨ ਨੂੰ ਵਾਹ ਰਿਹਾ, ਹਜੇ ਤੱਕ ਖਾਤੇ 'ਚ ਪੈਸੇ ਵੀ ਨਹੀਂ ਗਏ ਹੁਣ, ਇਹ ਵੀ ਪੁੱਛ ਲਓ ਜੀ।
ਹੈਂ?
ਗੌਰਮੈਂਟ ਦੇ ਆਸ panchayat ਦੇ ਖਾਤੇ 'ਚ ਪੈਸੇ ਵੀ ਨਹੀਂ ਗਏ।
ਚੱਲ ਮੈਂ ਦੇਖ ਲੈਣਾ, ਦੇਖ ਲੈਣਾ ਮੈਂ।
ਮੈਂ ਨਗਦ ਪੈਸੇ ਦੇਣ ਨੂੰ ਤਿਆਰ ਖੜਾ ਜੀ।
ਕਿਹੜੀ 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 ਕਹਿੰਦੀ?
ਅੱਛਾ ਜੀ।
ਨਗਦ ਹੁਣੇ 25% ਮੈਂ ਪਾ ਕੇ ਦਿੰਦਾ ਜੀ, ਨਗਦ ਰੁਪਈਏ ਦਿੰਦਾ।
ਪਿੰਡ ਦੇ ਵਿੱਚ ਅਨਾਉਂਸਮੈਂਟ ਨਹੀਂ ਕਰਾਈ ਗਈ?
ਕਲਦੀਪ secretary ਨੂੰ ਨਾ ਬਿਲਕੁਲ ਵੀ ਨਹੀਂ ਕਰਾਈ ਜੀ।
ਪਿੰਡ 'ਚ ਅਨਾਉਂਸਮੈਂਟ ਨਹੀਂ ਕਰਾਈ ਗਈ?
ਤੁਸੀਂ ਪਿੰਡ ਇਕੱਠ ਕਰ ਲਓ, ਪੁਰਾਣੇ ਸਰਪੰਚਾਂ ਨੂੰ ਪੁੱਛ ਲਓ, ਕਿਸੇ ਨੇ ਲੌਸਮੈਂਟ ਨਹੀਂ ਕਰਾਈ ਜੀ।
ਸਾਰਾ ਕੁਝ ਹੋਇਆ ਜੀ, ਸਾਰਾ ਕੁਝ
ਚੌਕੀਦਾਰ ਦੇ ਕਿਸੇ ਸਾਈਨ ਦਿਖਾ ਦੇਣ ਮੈਨੂੰ ਵੀ ਸਰ ਸਾਈਨ ਹੋਏ ਨੇ, ਆਹ ਦਿਖਾ ਦੇਣ ਮੈਨੂੰ, ਹੱਥ ਖੜਾ ਸਰਪੰਚ ਸਾਹਿਬ, ਮੈਨੂੰ ਚੌਕੀਦਾਰ ਦੇ ਸਾਈਨ ਦਿਖਾ।
secretary ਸਾਹਿਬ, ਹੋਇਆ ਚੌਕੀਦਾਰ ਦੇ ਸਾਈਨ ਜੀ?
ਬੋਲੀ
ਕਿਹਦੇ ਕਿਹਦੇ ਭਾਜੀ?
ਚੌਕੀਦਾਰ ਦੋਨੋਂ ਚੌਕੀਦਾਰ ਦੇ
ਲੌਸਮੈਂਟ ਤੇ ਦੱਸੋ ਜੀ, ਚੌਕੀਦਾਰ ਸਾਈਨ
ਨਹੀਂ, ਸਾਈਨ ਤਾਂ ਨਹੀਂ ਕੋਈ ਕਰਾਉਣਾ ਹੁੰਦਾ ਜੀ, ਉਹਦਾ ਨਾਮ ਸੁਣ, ਮਾਈਕ 'ਚ ਹੀ ਬੋਲਣਾ।
ਸਾਈਨ ਹੋਏ ਆ ਜੀ?
ਨਾ ਉਹਦਾ ਕੋਈ ਨਹੀਂ ਹੋਈ, ਲੌਸਮੈਂਟ ਹੀ ਨਹੀਂ ਹੋਈ ਜੀ।
ਸਾਈਨ ਤਾਂ ਕੋਈ ਮਤਲਬ ਨਹੀਂ ਨਹੀਂ, ਇਹ ਤਾਂ ਹੁਣ ਇਹਨਾਂ ਨੇ ਕਰਾਉਣੀ, ਮੈਂ ਥੋੜ੍ਹਾ ਕਰਾਉਣੀ ਜਾ ਕੇ ਯਾਰ। ਇਹ ਤਾਂ ਪਿੰਡ ਵਾਲੇ ਕਰਾਈ, ਇਹਨਾਂ ਨੇ ਕਰਾਈ ਆ।
ਡਾਊਨਲੋਡ ਹੋਈ ਹੈ ਜੀ, ਹੋਈ ਹੈ।
secretary ਸਾਹਿਬ, ਤੁਸੀਂ ਮੈਨੂੰ ਬੋਲ, ਮੈਨੂੰ 13 ਤਰੀਕ ਨੂੰ ਮੈਨੂੰ ਕੀ ਗੱਲ ਕਹੀ ਸੀ?
ਹੂੰ
ਤੁਸੀਂ ਕੀ ਗੱਲ ਕਹੀ ਸੀ secretary ਸਾਹਿਬ? ਤੁਹਾਡੇ ਫੋਨ ਤੇ ਮੇਰੇ ਨਾਲ ਗੱਲ ਹੋਈ ਸੀ। ਮੈਂ ਕਿਹਾ ਬੋਲੀ ਤੁਸੀਂ ਕਿਹਾ ਜੀ ਕਰਾਉਣੇ ਵੋਟਾਂ ਤੋਂ ਬਾਅਦ ਕਰਾਵਾਂ, ਉਨੀ ਦੇਰ ਮੈਂ ਬਿਜੀ ਹਾਂ।
ਤੁਹਾਨੂੰ 100 ਵਾਰ ਨੂੰ ਕਿਹਾ ਜੀ ਮੈਂ ਤੁਹਾਨੂੰ 100 ਵਾਰ ਨੂੰ ਕਿਹਾ ਵੀਰੇ ਵੀ 16 ਬੋਲੀ ਕਰਨੀ ਆਪਾਂ ਨੇ।
ਇਹ secretary ਸਾਹਿਬ ਨੇ ਮੈਨੂੰ ਫੋਨ ਤੇ ਗੱਲ ਕਹੀ ਸੀ। ਹੈਂ ਜੀ, ਬਿਲਕੁਲ ਨਹੀਂ ਜੀ। ਇਹਨੇ ਨਾ ਮੈਨੂੰ ਕਾਲ ਕੀਤੀ। ਮੈਂ ਕਿਹਾ ਜੀ ਮੈਂ ਜ਼ਮੀਨ ਵਾਹ ਰਿਹਾ, ਮੈਂ 14, ਇਹ ਕਹਿੰਦੇ 15 ਤੋਂ, ਮੈਂ ਕਿਹਾ ਜੀ ਮੈਂ 14 ਤਰੀਕ ਨੂੰ ਮੈਂ ਜ਼ਮੀਨ ਖਾਲੀ ਕੀਤੀ।
ਚਲੋ ਤੁਸੀਂ ਲਿਖ ਕੇ ਦੇ ਦਿਓ ਆਪਣੀ, ਜੋ ਵੀ ਹੈਗਾ ਤੁਹਾਡਾ ਕੋਈ ਲਿਖ ਕੇ ਦੇਣ, ਕੋਈ ਗੱਲ ਨਹੀਂ ਜੀ, ਅਸੀਂ ਜਵਾਬ ਦੇਵਾਂਗੇ। ਸਾਡੇ ਕੋਲ ਪ੍ਰੂਫ ਹੈਗੇ ਨੇ, ਅਸੀਂ ਸ਼ਰੇਆਮ ਬੋਲੀ ਕੀਤੀ ਆ, ਓਪਨ ਕੀਤੀ ਆ।
ਨਹੀਂ, ਉਹ ਬੰਦਾ ਕਹਿੰਦਾ ਜੀ, ਕਹਿੰਦੇ ਮੈਂ 30% ਦੇ ਵਾਪਸ ਜਿੰਨੇ ਬਾਬਾ ਮੈਂ ਦੇਣ ਨੂੰ ਤਿਆਰ ਹਾਂ ਜੀ।
ਮੈਂ 30% ਵੀ ਨਹੀਂ ਲੈਣ ਨੂੰ ਤਿਆਰ ਹਾਂ ਜੀ ਬੋਲੀ ਤੇ।
ਨਹੀਂ, ਹੁਣ ਤਾਂ ਬੋਲੀ ਹੋ ਗਈ, ਰਿਕਾਰਡਿੰਗ ਹੋ ਗਈ ਸਾਰੀ, ਕਲਿੱਪ ਸਾਰੇ ਆ ਗਏ ਜੀ।
ਇਹ ਜੇ ਇਹਨਾਂ ਨੂੰ ਪੁੱਛੋ ਜੀ ਕਿਆ ਪਰਸੈਂਟ ਤੇ ਹੋਈ ਆ, ਦੱਸੋ ਕਿੰਨੇ ਚ ਟੁੱਟੀ ਆ ਬੋਲੀ,
ਕਿੰਨੇ ਪਰਸੈਂਟ ਦੇ ਬਾਬਾ ਦੀ ਬੋਲੀ ਜੀ?
ਜਿਹਨੂੰ ਵੱਧ ਕੀਤਾ ਅਗਲੇ ਸਾਲ ਨਾਲੋਂ
ਨਹੀਂ ਨਹੀਂ, 10%, 5%,
ਦੱਸੋ ਕਿੰਨੇ ਚ ਟੁੱਟੀ ਆ?
10 10 10 10% ਕੀਤੀ ਆ।
20%, 10%
20% ਤਾਂ ਗੌਰਮੈਂਟ ਕਹਿੰਦੀ ਆ ਜੀ।
ਫਿਰ ਮੌਕੇ ਤੇ ਆ ਜਾਂਦੀ ਆ।
ਸਰਕਾਰ ਵੱਲੋਂ।
ਮੈਂ ਮੌਕੇ ਤੇ ਮੈਂ ਕਿੰਨੀ ਵਾਰ ਤੁਹਾਨੂੰ ਫੋਨ ਕੀਤਾ, ਬੋਲੀ ਰੱਖੀ ਅਪ੍ਰੈਲ ਦੇ ਵਿੱਚ ਬੋਲੀ ਰੱਖੀ ਇਹਨਾਂ ਨੇ 22 ਅਪ੍ਰੈਲ ਨੂੰ।
ਕੱਲ ਨਹੀਂ, ਕੱਲ ਤੁਹਾਡਾ ਫੋਨ ਆਇਆ? ਹਾਂਜੀ, ਹੈਲੋ ਹੈਲੋ ਹੈਲੋ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਤੁਸੀਂ ਕੱਲ
ਇਹ secretary ਸਾਹਿਬ ਗਏ ਪਿੰਡ ਜੀ 22 ਅਪ੍ਰੈਲ, ਮੈਂ ਉੱਥੇ ਬੈਠਾ ਸੀਗਾ,
secretary ਸਾਹਿਬ
ਇੱਕ ਮਿੰਟ,
ਇਹ ਗੇੜਾ ਕੱਢ ਕੇ ਮੁੜਿਆ ਜੀ।
ਦੇਖੋ ਜੀ, ਆਪਾਂ ਕਾਹਦੇ ਬਹਿਸਬਾਣੀ ਕਰਨੀ ਆ, ਦਰਗਾਹ ਦੇਣ, ਅਸੀਂ ਆਪਦਾ ਜਵਾਬ ਦੇ ਦਾਂਗੇ ਫਿਰ।
ਮੈਨੂੰ ਜਵਾਬ ਦੇਣਾ। ਤੁਸੀਂ ਕੱਲ ਮੈਨੂੰ ਫੋਨ ਕੀਤਾ? ਕੱਲ ਤੁਸੀਂ ਮੈਨੂੰ ਫੋਨ ਕੀਤਾ?
ਹਾਂਜੀ, ਮੈਂ ਤੁਹਾਨੂੰ, ਤੁਸੀਂ ਮੈਨੂੰ ਫੋਨ ਹੀ ਨਹੀਂ ਕੀਤਾ ਜੀ।
ਕੱਲ ਤੁਸੀਂ ਫੋਨ ਕੀਤਾ ਮੈਨੂੰ? ਯਾਰ ਮੈਂ ਕਿਹਾ ਸੋਮਵਾਰ ਬੋਲੀ ਕਰਨੀ ਆ।
ਨਹੀਂ, ਬਿਲਕੁਲ ਨਹੀਂ ਜੀ ਕੀਤਾ।
ਗਲਤ ਗੱਲ ਹੈ ਜੀ, ਝੂਠ ਬੋਲੀ ਜਾਂਦਾ।
ਇਹਨਾਂ ਨੇ ਵੋਟਾਂ ਤੋਂ 19 ਤਰੀਕ ਤੋਂ ਬਾਅਦ ਕਿਹਾ ਸਾਨੂੰ ਵੋਟਾਂ ਬੋਲੀ
ਸਰਕਾਰ ਦੇ ਕੋਈ ਨੋਰਮਸ ਹੈਗੇ secretary ਸਾਹਿਬ ਵੀ 20% ਤੋਂ ਬਾਅਦ ਬੋਲੀ ਹੋਣੀ ਚਾਹੀਦੀ ਹੈ?
ਚਲੋ ਕੋਈ
ਕੋਈ ਨੋਰਮਸ ਹੈਗੇ ਸਰਕਾਰ ਦੇ?
ਹੈਗੇ ਸਰਕਾਰ ਦੇ ਜੀ।
ਸਾਰੀ ਗੱਲ ਸਾਰੇ ਸਾਰੇ ਹੈ ਜੀ, ਪਹਿਲਾਂ 5 ਵੀ ਆ, 10 ਵੀ ਆ ਤੇ 20% ਆ।
ਇੱਕ ਮਿੰਟ। ਹਾਂਜੀ, ਪਹਿਲੀ ਬੋਲੀ ਸੀ ਕਿ ਦੂਜੀ ਵਾਰ ਹੋਈ ਜੀ ਇਹ?
ਆਪਣੀ 5 ਤੇ ਹੋਈ ਹੈ ਜੀ, ਆਪਣੀ 5 ਤੇ ਹੋਈ ਹੈ, 5 ਤੇ ਹੋਈ।
ਆਪਣੀ ਕਿੰਨੀ ਆ? 5%। ਤੀਜੀ ਬੋਲੀ ਆ ਸਾਰਾ ਆਪਣੀ।
ਇਹ ਤੀਜੀ ਉਹ ਦੋ ਵਾਰ ਕੈਂਸਲ ਹੋ ਚੁੱਕੀ ਹੈ।
ਹਾਂਜੀ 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 ਹਾਂਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ।
ਅਸੀਂ ਬਕਾਇਦਾ ਜੋ ਸਰਕਾਰ ਦੀ ਹਦਾਇਤਾਂ ਨੂੰ
ਪਹਿਲਾਂ ਦੋ ਬੋਲੀ ਦਾ ਕੈਂਸਲ ਦਾ ਪਤਾ ਤੁਹਾਨੂੰ?
ਬਿਲਕੁਲ ਨਹੀਂ ਜੀ ਪਤਾ।
ਬਿਲਕੁਲ ਨਹੀਂ ਪਤਾ ਜੀ, secretary ਸਾਹਿਬ ਨੂੰ ਅਸੀਂ ਫੋਨ ਕੀਤਾ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।